ਖੰਨੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਯਾਦੂ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਤੇ ਦਾਨੀ ਸੱਜਣਾ ਵੱਲੋਂ ਪੰਜਾਬ ਦੇ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਦੇ ਦੋ ਟਰੱਕ ਖੰਨੇ ਤੋਂ ਭੇਜੇ ਹਨ। ਦੋ ਟਰੱਕਾਂ ਨੂੰ ਰਵਾਨਾ ਕਰਦੇ ਹੋਏ ਯਾਦਵਿੰਦਰ ਸਿੰਘ ਯਾਦੂ ਨੇ ਦੱਸਿਆ ਕਿ ਟਰੱਕਾਂ ਵਿੱਚ ਪਾਣੀ ਦੀਆਂ ਬੋਤਲਾਂ, ਮੱਛਰਦਾਨੀਆਂ, ਰਸ, ਬਿਸਕੁਟ ਅਤੇ ਟੂਥਪੇਸਟ, ਬੁਰਸ਼, ਸਾਬਣ।
ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ, ਲੋਕਾਂ ਨੂੰ ਜਾਨੀ ਮਾਲੀ ਨੁਕਸਾਨ ਹੋਇਆ। ਉੱਥੇ ਪਹਿਲਾਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਹੜ੍ਹਾਂ ਦਾ ਪ੍ਰਭਾਵ ਜਲਦੀ ਤੋਂ ਜਲਦੀ ਘਟੇ ਤੇ ਮਹਾਰਾਜ ਕਿਰਪਾ ਕਰਨ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ, ਲੋਕਾਂ ਨੂੰ ਅੰਗ ਸੰਗ ਸਹਾਈ ਹੋ ਕੇ ਉਹਨਾਂ ਦੀ ਰਾਖੀ ਕਰਨ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਯਾਦੂ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਤੇ ਦਾਨੀ ਸੱਜਣਾ ਵੱਲੋਂ ਪੰਜਾਬ ਦੇ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਦੇ ਦੋ ਟਰੱਕ ਖੰਨੇ ਤੋਂ ਭੇਜੇ ਹਨ। ਦੋ ਟਰੱਕਾਂ ਨੂੰ ਰਵਾਨਾ ਕਰਦੇ ਹੋਏ ਯਾਦਵਿੰਦਰ ਸਿੰਘ ਯਾਦੂ ਨੇ ਦੱਸਿਆ ਕਿ ਟਰੱਕਾਂ ਵਿੱਚ ਪਾਣੀ ਦੀਆਂ ਬੋਤਲਾਂ, ਮੱਛਰਦਾਨੀਆਂ, ਰਸ, ਬਿਸਕੁਟ ਅਤੇ ਟੂਥਪੇਸਟ, ਬੁਰਸ਼, ਸਾਬਣ, ਪਾਣੀ ਦੀਆਂ ਬੋਤਲਾਂ ਅਤੇ ਸੁੱਕਾ ਦੁੱਧ। ਯਾਦਵਿੰਦਰ ਸਿੰਘ ਨੇ ਯਾਦੂ ਨੇ ਕਿਹਾ ਕਿ ਇਹਦੇ ਵਿੱਚ ਜ਼ਰੂਰਤਮੰਦਾਂ ਲਈ ਦਵਾਈਆਂ ਵੀ ਹਨ ਤੇ ਹੋਰ ਵੀ ਕਾਫੀ ਸਮਾਨ ਹੈ। ਆਉਣ ਵਾਲੇ ਸਮੇਂ 'ਚ ਲਗਾਤਾਰ ਉਹਨਾਂ ਵੱਲੋਂ ਲੋੜਵੰਦਾਂ ਲਈ ਟਰੱਕ ਲਗਾਤਾਰ ਭੇਜੇ ਜਾਣਗੇ।
ਦੇਖੋ ਜੀ, ਜਿੱਥੇ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ, ਲੋਕਾਂ ਨੂੰ ਜਾਨੀ ਮਾਲੀ ਨੁਕਸਾਨ ਹੋਇਆ, ਉੱਥੇ ਪਹਿਲਾਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਹੜ੍ਹਾਂ ਦਾ ਪ੍ਰਭਾਵ ਜਲਦੀ ਤੋਂ ਜਲਦੀ ਘਟੇ ਤੇ ਮਹਾਰਾਜ ਕਿਰਪਾ ਕਰਨ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ, ਲੋਕਾਂ ਨੂੰ ਅੰਗ ਸੰਗ ਸਹਾਈ ਹੋ ਕੇ ਉਹਨਾਂ ਦੀ ਰਾਖੀ ਕਰਨ। ਤੇ ਨਾਲ ਹੀ ਅਸੀਂ ਸਮੁੱਚੇ ਖੰਨਾ ਵਾਸੀਆਂ ਨੇ, ਖੰਨੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੇ, ਖੰਨੇ ਦੇ ਦਾਨੀ ਸੱਜਣਾ ਨੇ ਰਲ ਮਿਲ ਕੇ ਛੋਟਾ ਜਿਹਾ ਉਪਰਾਲਾ ਕੀਤਾ ਕਿ ਲੋਕਾਂ ਵਾਸਤੇ ਜਿਹੜੀ ਰਾਹਤ ਸਮੱਗਰੀ ਭੇਜਣ ਲੱਗੇ ਹਾਂ, ਜਿਹ 'ਚ ਰਾਸ਼ਨ ਦੀਆਂ ਕਿੱਟਾਂ ਨੇ, ਮੱਛਰਦਾਨੀਆਂ, ਤਰਪਾਲਾਂ, ਫੀਡ ਦੇ ਮਤਲਬ ਨਾਲ ਤੂੜੀ ਦਾ ਟਰੱਕ ਭੇਜਣ ਲੱਗੇ ਹਾਂ, ਹੋਰ ਬਹੁਤ ਪਾਣੀ ਦੇ ਮਤਲਬ ਪੇਟੀਆਂ ਨੇ, ਬਹੁਤ ਸਾਰਾ ਜਿਹੜਾ ਸਮਾਨ ਲੋਕਾਂ ਦੀ ਸਹਾਇਤਾ ਨਾਲ, ਸਾਰੇ ਦਾਨੀ ਸੱਜਣਾ ਦੀ ਸਹਾਇਤਾ ਨਾਲ ਦਵਾਈਆਂ ਵਗੈਰਾ ਸਾਰਾ ਕੁਝ ਭੇਜਣ ਲੱਗੇ ਹਾਂ। ਉਹ ਪਰਮਾਤਮਾ ਕਿਰਪਾ ਕਰੇ ਉਹਨਾਂ ਤੇ, ਹੜ੍ਹ ਪ੍ਰਭਾਵਿਤ ਲੋਕਾਂ ਤੇ, ਉਹਨਾਂ ਨੂੰ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕਰੇ ਤੇ ਦਾਨੀ ਸੱਜਣਾ ਜਿਨ੍ਹਾਂ ਨੇ ਇਹ ਮਤਲਬ ਜਿਹੜੀ ਸੇਵਾ ਪਾਈ ਆ, ਉਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਾਵੇ ਤੇ ਇਸੇ ਤਰ੍ਹਾਂ ਉਹ ਵੀ ਸੇਵਾ ਕਰਦੇ ਰਹਿਣ ਤੇ ਪਰਮਾਤਮਾ ਪੰਜਾਬ ਦੇ ਹਾਲਾਤ ਸੁਖਾਵੇਂ ਕਰੇ, ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੇ। ਇਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ। ਤੇ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜਾ ਸਾਡੇ ਵੱਲੋਂ, ਖੰਨੇ ਨਿਵਾਸੀਆਂ ਵੱਲੋਂ, ਖੰਨੇ ਦੇ ਦਾਨੀ ਸੱਜਣਾ ਵੱਲੋਂ ਜੋ ਵੀ ਰਾਹਤ ਸਮੱਗਰੀ ਦੀ ਜੋ ਵੀ ਉੱਥੇ ਲੋੜ ਹੋਊਗੀ ਹੜ੍ਹਾਂ ਹੜ੍ਹ ਪ੍ਰਭਾਵਿਤ ਏਰੀਏ 'ਚ, ਉਹ ਅਸੀਂ ਅੱਗੇ ਤੋਂ ਵੀ ਭੇਜਾਂਗੇ।
ਤੇ ਕਿੰਨੇ ਟਰੱਕ ਇੱਥੋਂ ਰਵਾਨਾ ਤੁਸੀਂ ਕਰ ਰਹੇ ਹੋ?
ਦੋ ਟਰੱਕ, ਇੱਕ ਤਾਂ ਤੂੜੀ ਦਾ ਪੂਰਾ ਭਰਿਆ ਟਰੱਕ ਹੈ, ਇੱਕ ਨਾਲ ਫੀਡ ਦੇ ਸਵਾ ਸੌ ਥੈਲਾ ਫੀਡ ਦਾ ਤੇ ਹੋਰ ਜਿਹੜੇ ਤਿੰਨ ਚਾਰ ਸੌ ਕਿੱਟਾਂ ਮਤਲਬ ਜਿਹੜੀ ਖਾਣ ਦਾ ਸਮਾਨ ਹੈ ਤੇ ਰਾਸ਼ਨ ਦੀਆਂ ਕਿੱਟਾਂ ਨੇ, ਮੱਛਰਦਾਨੀਆਂ, ਤਰਪਾਲਾਂ ਤੇ ਹੋਰ ਬਹੁਤ ਸਾਰਾ ਸਮਾਨ ਹੈ, ਰਸ ਨੇ, ਪਾਣੀ ਹੈ, ਇਹ ਸਾਰੀਆਂ ਮਤਲਬ ਜਿਹੜੇ ਰਾਹਤ ਸਮੱਗਰੀ ਭੇਜ ਰਹੇ ਹਾਂ। ਪਰਮਾਤਮਾ ਕਿਰਪਾ ਕਰੇ, ਮੈਡੀਕਲ ਸਹੂਲਤ ਵੀ ਸਾਰਾ ਕੁਝ ਭੇਜਾਂਗੇ ਤੇ ਆਉਣ ਵਾਲੇ ਸਮੇਂ 'ਚ ਵੀ ਜੋ ਵੀ ਪੰਜਾਬ ਦੇ ਲੋਕਾਂ ਨੂੰ, ਜਿਹੜੇ ਵੀ ਪਿੰਡਾਂ ਪ੍ਰਭਾਵਿਤ ਪਿੰਡ ਨੇ, ਜਿਹਨਾਂ ਨੂੰ ਜੋ ਵੀ ਲੋੜ ਹੋਈ, ਉਹ ਵੀ ਖੰਨਾ ਵਾਸੀਆਂ ਤੋਂ ਇਕੱਤਰ ਕਰਕੇ ਵੀ ਭੇਜਾਂਗੇ।
ਫਿਲਹਾਲ ਤੁਸੀਂ ਕਿਹੜੇ ਏਰੀਏ 'ਚ ਜਿਹੜੇ ਹੈਗੇ ਹੜ੍ਹ ਪੀੜਤ ਜਿਹੜੇ ਕਿਹੜੇ ਏਰੀਏ?
ਸਾਡਾ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਕੇਂਦਰ ਬਣਾਇਆ, ਹੜ੍ਹ ਪ੍ਰਭਾਵਿਤ ਏਰੀਆ ਵਾਸਤੇ ਇੱਕ ਸਹਾਇਤਾ ਕੇਂਦਰ ਬਣਾਇਆ ਜਲੰਧਰ ਵਿਖੇ। ਉੱਥੋਂ ਡਿਸਟਰੀਬਿਊਟ ਜਿਹੜਾ ਸਮਾਨ ਆ ਸਹੀ ਤਰੀਕੇ ਹੋ ਰਿਹਾ ਜਿੱਥੇ ਤੇ ਲੋੜ ਹੈ, ਕਿਉਂਕਿ ਹਾਲਾਤ ਇਹੋ ਜਿਹੇ ਬਣ ਚੁੱਕੇ, ਆਪਾਂ ਨੂੰ ਤਾਂ ਸਿੱਧਾ ਪਤਾ ਨਹੀਂ ਲੱਗਦਾ ਕਿ ਕਿੱਥੇ ਲੋੜ ਹੈ, ਕਿੱਥੇ ਨਹੀਂ ਲੋੜ ਹੈ। ਉਹ ਸਹਾਇਤਾ ਕੇਂਦਰ 'ਚ ਸਾਰੇ ਸਾਡੇ ਜੋ ਹਲਕਾ ਇੰਚਾਰਜ ਲੱਗੇ ਹੋਏ ਨੇ, ਸਾਡੇ ਯੂਥ ਦੀਆਂ ਟੀਮਾਂ ਲੱਗੀਆਂ ਨੇ, ਉਹ ਲੋਕਾਂ ਵੱਲੋਂ ਉੱਥੇ ਸਹਾਇਤਾ ਕੇਂਦਰ 'ਚ ਫੋਨ ਆਉਂਦਾ, ਜੋ ਵੀ ਲੋੜ ਹੈ, ਕਿਸੇ ਏਰੀਏ 'ਚ ਤੂੜੀ ਦੀ ਲੋੜ ਹੈ, ਕਿਤੇ ਫੀਡ ਦੀ ਲੋੜ ਹੈ, ਕਿਤੇ ਰਾਸ਼ਨ ਕਿੱਟਾਂ ਦੀ ਲੋੜ ਹੈ, ਕਿਤੇ ਮੱਛਰਦਾਨੀਆਂ ਦੀ ਲੋੜ ਹੈ, ਉਹ ਸਾਰੀਆਂ ਸਹੂਲਤਾਂ ਉੱਥੋਂ ਡਿਸਟਰੀਬਿਊਟ ਸਾਰੇ ਜਿਹੜੀਆਂ ਚੀਜ਼ਾਂ ਨੇ ਉੱਥੋਂ ਕੀਤੀਆਂ ਜਾਂਦੀਆਂ ਨੇ, ਜੋ ਬਹੁਤ ਵਧੀਆ ਤਰੀਕੇ ਨਾਲ ਉਹ ਦਫ਼ਤਰ ਚੱਲ ਰਿਹਾ।
ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰ ਹੋਰ ਕੀ ਉਪਰਾਲਾ ਕੀਤਾ ਜਾ ਰਿਹਾ ਹੜ੍ਹ ਪੀੜਤਾਂ ਵਾਸਤੇ?
ਦੇਖੋ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਜੋ ਪ੍ਰਧਾਨ ਸਾਹਿਬ ਨੇ ਸਾਡੇ, ਉਹ ਹਰ ਹੜ੍ਹ ਪ੍ਰਭਾਵਿਤ ਏਰੀਆ 'ਚ ਜਾ ਰਹੇ ਨੇ, ਜ਼ਿਲ੍ਹਿਆਂ 'ਚ ਜਾ ਰਹੇ ਨੇ, ਹਲਕਿਆਂ 'ਚ ਜਾ ਰਹੇ ਨੇ ਤੇ ਲੋਕਾਂ ਨੂੰ ਮੌਕੇ 'ਤੇ ਕਿਸੇ ਨੂੰ ਦਸ ਹਜ਼ਾਰ ਡੀਜ਼ਲ ਲੀਟਰ ਡੀਜ਼ਲ, ਕਿਸੇ ਨੂੰ ਵੀਹ ਹਜ਼ਾਰ ਲੀਟਰ ਡੀਜ਼ਲ ਨਾਲ ਮਾਲੀ ਸਹਾਇਤਾ ਵੀ ਕਰਕੇ ਆਉਂਦੇ ਨੇ। ਹੋਰ ਲੋਕਾਂ ਨੂੰ ਜਿਵੇਂ ਕਿ ਹਲਕਾ ਇੰਚਾਰਜਾਂ ਨੂੰ, ਜਿਵੇਂ ਜਿਹੜੇ ਪ੍ਰਭਾਵਿਤ ਏਰੀਏ ਨੇ ਉੱਥੇ ਜਿਹੜੇ ਬੰਦਿਆਂ ਵੱਲੋਂ ਵੀ ਜਿਹੜੀ ਸਹੂਲਤ ਸਾਰੀ ਉਹ ਦਿੱਤੀ ਗਈ ਹੈ, ਕਿਤੇ ਚਾਰ ਸੌ ਬੰਦੇ ਡਿਊਟੀ ਲੱਗ ਰਹੀ ਹੈ, ਕਿਤੇ ਪੰਜ ਸੌ ਦੀ ਲੱਗ ਰਹੀ ਹੈ, ਉਹ ਸਾਰੀ ਜੋ ਵੀ ਮਤਲਬ ਸਹੂਲਤ ਸ਼੍ਰੋਮਣੀ ਅਕਾਲੀ ਦਲ ਦੇ ਸਕਦਾ ਉਹ ਦੇ ਰਿਹਾ ਸਾਰੇ ਹਲਕਿਆਂ 'ਚ।
ਤੇ ਅੱਗੇ ਵੀ ਇਹ ਸੇਵਾ ਜਿਹੜੀ ਜਾਰੀ ਰਹੂਗੀ ਜੀ?
ਹਾਂ, ਲਗਾਤਾਰ ਜਦੋਂ ਤੱਕ ਇਹ ਪ੍ਰਭਾਵ ਘਟੂਗਾ, ਕਿਉਂਕਿ ਇਸ ਤੋਂ ਬਾਅਦ ਵੱਧ ਲੋੜ ਪੈਣੀ ਆ, ਮਕਾਨ ਵੀ ਲੋਕਾਂ ਦੇ ਢਹਿਣੇ ਨੇ ਤੇ ਨਾਲ ਜਿਹੜੇ ਮਤਲਬ ਪਾਣੀ ਨਾਲ ਪ੍ਰਭਾਵਿਤ ਏਰੀਏ ਨੇ ਉੱਥੇ ਮਕਾਨਾਂ ਦੀਆਂ ਛੱਤਾਂ ਵੀ ਤੜ ਚੁੱਕੀਆਂ ਨੇ, ਬਹੁਤ ਸਾਰੇ ਮਕਾਨ ਪ੍ਰਭਾਵਿਤ ਹੋਏ ਨੇ ਜਾਂ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ, ਉਹਦੇ ਵਾਸਤੇ ਵੀ ਅਸੀਂ ਉਪਰਾਲਾ ਕਰਦੇ ਰਹਾਂਗੇ। ਜਦੋਂ ਤੱਕ ਇਹ ਪ੍ਰਭਾਵ ਘਟਦਾ ਨਹੀਂ, ਉਦੋਂ ਤੱਕ ਬਾਅਦ 'ਚ ਅਸੀਂ ਕੋਸ਼ਿਸ਼ ਕਰਾਂਗੇ ਲੋਕਾਂ ਦੀਆਂ ਫਸਲਾਂ ਵੀ ਬਚਾ ਕੇ ਆਈਏ ਤੇ ਉਹਨਾਂ ਦੇ ਮਕਾਨਾਂ ਦੇ ਵਾਸਤੇ ਵੀ ਸਹਾਇਤਾ ਅਸੀਂ ਕਰੀਏ।